ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਵੀਰ ਆਇਆ ਜੀ ਮਾਨਸਾ ਏਰੀਆ ਦੇ ਵਿੱਚੋਂ, ਤੇ ਵੀਰ ਨੂੰ ਪੈਂਤੀ ਕਿੱਲੇ ਪੈਲੀ ਆਉਂਦੀ ਹੈ, ਪੈਂਤੀ ਸਾਲ ਹੀ ਉਮਰ ਹੈ ਤੇ ਵੀਰ ਥੋੜਾ ਜਿਹਾ ਸਧਾਰਨ ਹੈ ਜੀ, ਧਿਆਨ ਨਾਲ ਸੁਣ ਲਓ। ਤੇ ਵੀਰ ਥੋੜਾ ਜਿਹਾ ਸਧਾਰਨ ਹੈ ਜੀ, ਵਿਚਾਰਾ ਇੰਨਾ ਹੈ ਨਹੀਂਗਾ ਚੁਸਤ ਚਲਾਕ। ਤੇ ਆਪਾਂ ਨੂੰ ਗੁੱਡੀ ਚਾਹੀਦੀ ਹੈ ਜੀ, ਚਾਹੇ ਡਿਵੋਰਸ ਵਾਲੀ ਹੋਵੇ, ਨਹੀਂ ਤਾਂ ਬੱਚਾ ਹੋਵੇ ਨਾ, ਜੇ ਹੋਵੇ ਤਾਂ ਕੁੜੀ ਹੋਵੇ, ਕੁੜੀ ਵਾਲੀ ਲੈ ਲੈਣਗੇ ਜੀ, ਕਿੱਲਾ ਨੌ ਵੀ ਕਰਾ ਦੇਣਗੇ ਕੁੜੀ ਦੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਤੇ ਬਸ ਇੱਕ ਫਰਾਡ ਆਈਡੀਆਂ ਤੋਂ ਬਚਿਆ ਕਰੋ ਜੀ, ਫਰਾਡ ਆਈਡੀਆਂ ਬਹੁਤ ਬਣੀਆਂ ਹੋਈਆਂ ਨੇ ਮੇਰੇ ਨਾਮ ਤੇ, ਤੇ ਇਹਨਾਂ ਤੋਂ ਜ਼ਰੂਰ ਬਚੋ ਜੀ। ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਵੀਰ ਦੀ ਉਮਰ ਪੈਂਤੀ ਸਾਲ ਹੀ ਹੈ, ਕੁੜੀ ਤੀਹ ਕੁ ਸਾਲ ਦੀ ਚੱਲ ਜੂਗੀ। ਜੱਟਾਂ ਦੀ ਕੋਈ ਵੀ ਗਰੀਬ ਘਰ ਦੀ ਕੁੜੀ ਹੋਵੇ, ਕੋਈ ਮੰਗ ਡਿਮਾਂਡ ਨਹੀਂ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਡਾਟਾ ਹੋਰ ਆ ਗਿਆ ਜੀ। ਤੇ ਭੈਣ ਯੂ ਐਸ ਏ ਦੇ ਵਿੱਚ ਹੈ ਜੀ। ਭੈਣ ਕੋਲੇ ਦੋ ਬੱਚੇ ਨੇ। ਜੇ ਕੋਈ ਸਣੇ ਬੱਚੇ ਭੈਣ ਨੂੰ ਅਪਣਾਉਣਾ ਚਾਹੁੰਦਾ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਚਾਹੇ ਜਿਵੇਂ ਹੁਣ ਮੂਹਰੇ ਅਗਲਾ ਵਿਆਹਿਆ ਹੋਵੇ, ਡਿਵੋਰਸ ਹੋਇਆ ਹੋਵੇ, ਬੱਚਾ ਨਾ ਹੋਵੇ, ਉਹ ਚੱਲ ਜੂਗਾ ਜੀ। ਤੇ ਉੱਥੇ ਭੈਣ ਸਿਟੀਜ਼ਨ ਹੈ ਜੀ। ਤੇ ਜੇ ਇੰਡੀਆ ਦਾ ਮੁੰਡਾ ਹੋਵੇ ਤਾਂ ਡਿਵੋਰਸ ਵਾਲਾ ਹੋਵੇ, ਕੁਮਾਰਾ ਨਾ ਹੋਵੇ। ਧਿਆਨ ਨਾਲ ਸੁਣ ਲਓ, ਕਈ ਵਾਰ ਕੁਮਾਰੇ ਲੱਗ ਜਾਂਦੇ ਨੇ, ਜਿਵੇਂ ਬਾਹਰਲੀ ਕੁੜੀ ਦਾ ਆਪਾਂ ਡਾਟਾ ਪਾਉਂਦੇ ਆ, ਕੁਮਾਰੇ ਮੁੰਡੇ ਲੱਗ ਜਾਂਦੇ ਨੇ ਆਪਦਾ ਉਹ ਕਰਨਾ ਵੀ ਅਸੀਂ ਉਹ ਕਰਨਾ। ਡਿਵੋਰਸ ਵਾਲਾ ਹੀ ਹੋਵੇ ਮੁੰਡਾ, ਜ਼ਮੀਨ ਦਾ ਕੋਈ ਰੌਲਾ ਨਹੀਂ ਹੈਗਾ। ਤੇ ਕਾਸਟ ਕੁੜੀ ਦੀ ਹੈਗੀ ਜੱਟ ਸਿੱਖ, ਤੇ ਇੰਟਰ ਕਾਸਟ ਉਹਨਾਂ ਨੇ ਨਹੀਂ ਕਰਨਾ, ਜੱਟ ਸਿੱਖ ਹੀ ਮੈਨੂੰ ਮੈਸੇਜ ਜਾਂ ਕਾਲ ਕਰਨ ਜਾਂ ਮੈਨੂੰ ਆਪਣਾ ਡਾਟਾ ਭੇਜਣ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਤਰਾਨਵੇਂ ਬੋਰਨ ਕੁੜੀ, ਜੱਟਾਂ ਦੀ ਕੁੜੀ ਹੈ ਜੀ, ਥੋੜੀ ਜਿਹੀ ਭਾਰੀ ਹੈ ਤੇ ਵੀਹ ਪੱਚੀ ਕਿੱਲੇ ਜ਼ਮੀਨ ਦੇ ਭਾਲਦੇ ਨੇ ਜੀ। ਤੇ ਵਧੀਆ ਜੱਟਾਂ ਦੀ ਕੁੜੀ ਹੈ, ਘਰੇਲੂ ਕੁੜੀ ਹੈ ਜੀ, ਬੀਏ ਕਰੀ ਹੋਈ ਹੈ ਭੈਣ ਦੀ। ਤੇ ਆਪਾਂ ਨੂੰ ਜੱਟਾਂ ਦਾ ਮੁੰਡਾ ਹੀ ਚਾਹੀਦਾ ਜਿਹੜਾ ਮਤਲਬ ਘਰੇਲੂ ਕੁੜੀ ਚਾਹੀਦੀ ਹੈ ਜਿਹੜੇ ਮੁੰਡੇ ਨੂੰ, ਬਾਹਰ ਭੈਣ ਨੇ ਨਹੀਂ ਜਾਣਾ ਜੀ, ਤੇ ਇੱਧਰਲਾ ਮੁੰਡਾ ਹੀ ਚਾਹੀਦਾ ਵੀਹ ਪੱਚੀ ਕਿੱਲਿਆਂ ਦੇ ਵਿੱਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਰਾਮਦਾਸੀਆਂ ਦੀ ਕੁੜੀ ਆਈ ਹੈ ਜੀ। ਵੀਹ ਕੁ ਸਾਲ ਏਜ ਹੈ ਭੈਣ ਦੀ, ਜੱਟਾਂ ਦੇ ਵੀ ਕਰ ਦੇਣਗੇ ਜੀ, ਦੋ ਚਾਰ ਕਿੱਲਿਆਂ ਤੇ ਕਰ ਦੇਣਗੇ। ਤੇ ਜੇ ਕੋਈ ਮੇਰਾ ਵੀਰ ਰਾਮਦਾਸੀਆਂ ਦੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਚਾਹੇ ਜੱਟਾਂ ਦਾ ਮੁੰਡਾ ਹੋਵੇ ਤੇ ਕਰਾ ਲੈਣਗੇ, ਦੋ ਚਾਰ ਕਿੱਲੇ ਜ਼ਮੀਨ ਦੇ ਹੋਣ ਤੇ ਵੀਰ ਕੋਈ ਕੰਮ ਕਰਦਾ ਹੋਵੇ, ਪੱਚੀ ਛੱਬੀ ਸਾਲ ਤੋਂ ਜ਼ਿਆਦਾ ਨਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਮਜ਼੍ਹਬੀ ਸਿੰਘਾਂ ਦੀ ਗੁੱਡੀ।
ਤੇ ਭੈਣ ਦੀ ਉਮਰ ਹੈਗੀ ਆ ਛੱਬੀ ਸਾਲ। ਮੁੰਡਾ ਜੱਟਾਂ ਦਾ ਭਾਲਦੇ ਨੇ ਜੀ, ਮੁੰਡਾ ਹੋਵੇ ਬੋਦੀਆਂ ਵਾਲਾ, ਦੋ ਢਾਈ ਕਿੱਲਿਆਂ ਤੇ ਵੀ ਕਰ ਦੇਣਗੇ, ਮੁੰਡਾ ਬੋਦੀਆਂ ਵਾਲਾ ਹੋਵੇ ਜੀ, ਮਤਲਬ ਕੇਸ ਨਾ ਰੱਖੇ ਹੋਣ, ਭੈਣ ਦੀ ਇਹ ਡਿਮਾਂਡ ਹੈ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਜੇ ਕੋਈ ਮੇਰਾ ਜੱਟਾਂ ਦਾ ਵੀਰ ਮਜ਼੍ਹਬੀਆਂ ਦੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਤਾਂ ਮੇਰੀ ਵੀਡੀਓ ਨੂੰ ਦੇਖ ਕੇ ਮੈਸੇਜ ਜ਼ਰੂਰ ਕਰੋ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੱਟਾਂ ਦਾ ਮੁੰਡਾ ਜੀ। ਸੰਗਰੂਰ ਏਰੀਏ ਤੋਂ ਆ ਵੀਰ, ਵੀਹ ਕਿੱਲੇ ਪੈਲੀ ਆਉਂਦੀ ਹੈ, ਘਰੇਲੂ ਕੁੜੀ ਚਾਹੀਦੀ ਹੈ ਜੀ ਤੇ ਵਧੀਆ ਫੈਮਿਲੀ ਚੋਂ ਚਾਹੀਦੀ ਹੈ, ਘੱਟੋ ਘੱਟ ਕੁੜੀ ਦੀ ਬੀਏ ਕਰੀ ਹੋਵੇ, ਮੁੰਡਾ ਪਚਾਨਵੇਂ ਬੋਰਨ ਹੈ ਜੀ, ਕੁੜੀ ਇੱਕ ਦੋ ਸਾਲ ਛੋਟੀ ਚੱਲ ਜੂਗੀ ਤੇ ਦੂਰ ਨੇੜੇ ਦਾ ਕੋਈ ਚੱਕਰ ਨਹੀਂ, ਬਸ ਵਧੀਆ ਫੈਮਿਲੀ 'ਚੋਂ ਹੋਵੇ, ਤਕੜੀ ਰਿਚ ਫੈਮਿਲੀ 'ਚੋਂ ਕੁੜੀ ਚਾਹੀਦੀ ਹੈ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਲਵਾਣਿਆਂ ਦਾ ਮੁੰਡਾ, ਨੱਬੇ ਬੋਰਨ ਜੀ, ਤੇ ਗੁੱਡੀ ਆਪਾਂ ਨੂੰ ਚਾਹੀਦੀ ਹੈ ਘੱਟੋ ਘੱਟ ਬੀਏ, ਲਵਾਣਿਆਂ ਦੀ ਗੁੱਡੀ ਹੋਵੇ, ਅਮਰੀਕਾ ਦੇ ਵਿੱਚ ਪੱਕਾ ਮੁੰਡਾ, ਯੂ ਐਸ ਏ ਦੇ ਵਿੱਚ ਮੁੰਡਾ ਪੱਕਾ ਜੀ, ਜੱਟਾਂ ਦੀ ਗੁੱਡੀ ਵੀ ਚੱਲ ਜੂਗੀ ਤੇ ਉਹਨਾਂ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ, ਬਸ ਘੱਟੋ ਘੱਟ ਕੁੜੀ ਬੀਏ ਹੋਵੇ, ਬੀਏ ਤੋਂ ਥੱਲੇ ਪੜ੍ਹਾਈ ਨਾ ਹੋਵੇ ਜੀ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਡਾਟਾ ਹੋਰ ਆ ਗਿਆ ਜੀ ਤੇ ਭੈਣ ਯੂ ਐਸ ਏ ਦੇ ਵਿੱਚ ਹੈ ਜੀ। ਭੈਣ ਕੋਲੇ ਦੋ ਬੱਚੇ ਨੇ। ਜੇ ਕੋਈ ਸਣੇ ਬੱਚੇ ਭੈਣ ਨੂੰ ਅਪਣਾਉਣਾ ਚਾਹੁੰਦਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਚਾਹੇ ਜਿਵੇਂ ਹੁਣ ਮੂਹਰੇ ਅਗਲਾ ਵਿਆਹਿਆ ਹੋਵੇ, ਡਿਵੋਰਸ ਹੋਇਆ ਹੋਵੇ, ਬੱਚਾ ਨਾ ਹੋਵੇ, ਉਹ ਚੱਲ ਜੂਗਾ ਜੀ। ਤੇ ਉੱਥੇ ਭੈਣ ਸਿਟੀਜ਼ਨ ਹੈ ਜੀ। ਤੇ ਜੇ ਇੰਡੀਆ ਦਾ ਮੁੰਡਾ ਹੋਵੇ ਤਾਂ ਡਿਵੋਰਸ ਵਾਲਾ ਹੋਵੇ, ਕੁਮਾਰਾ ਨਾ ਹੋਵੇ। ਧਿਆਨ ਨਾਲ ਸੁਣ ਲਓ, ਕਈ ਵਾਰ ਕੁਮਾਰੇ ਲੱਗ ਜਾਂਦੇ ਨੇ, ਜਿਵੇਂ ਬਾਹਰਲੀ ਕੁੜੀ ਦਾ ਆਪਾਂ ਡਾਟਾ ਪਾਉਂਦੇ ਹਾਂ, ਕੁਮਾਰੇ ਮੁੰਡੇ ਲੱਗ ਜਾਂਦੇ ਨੇ ਆਪਦਾ ਉਹ ਕਰਨ ਵੀ ਅਸੀਂ ਉਹ ਕਰਨਾ। ਡਿਵੋਰਸ ਵਾਲਾ ਹੀ ਹੋਵੇ ਮੁੰਡਾ, ਜ਼ਮੀਨ ਦਾ ਕੋਈ ਰੌਲਾ ਨਹੀਂ ਹੈਗਾ ਤੇ ਕਾਸਟ ਕੁੜੀ ਦੀ ਹੈਗੀ ਜੱਟ ਸਿੱਖ ਤੇ ਇੰਟਰ ਕਾਸਟ ਉਹਨਾਂ ਨੇ ਨਹੀਂ ਕਰਨਾ, ਜੱਟ ਸਿੱਖ ਹੀ ਮੈਨੂੰ ਮੈਸੇਜ ਜਾਂ ਕਾਲ ਕਰਨ ਜਾਂ ਮੈਨੂੰ ਆਪਣਾ ਡਾਟਾ ਭੇਜਣ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਰਾਮਦਾਸੀਆਂ ਦੀ ਕੁੜੀ ਆਈ ਹੈ ਜੀ। ਵੀਹ ਕੁ ਸਾਲ ਏਜ ਹੈ ਭੈਣ ਦੀ, ਜੱਟਾਂ ਦੇ ਵੀ ਕਰ ਦੇਣਗੇ ਜੀ, ਦੋ ਚਾਰ ਕਿੱਲਿਆਂ ਤੇ ਕਰ ਦੇਣਗੇ। ਤੇ ਜੇ ਕੋਈ ਮੇਰਾ ਵੀਰ ਰਾਮਦਾਸੀਆਂ ਦੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਚਾਹੇ ਜੱਟਾਂ ਦਾ ਮੁੰਡਾ ਹੋਵੇ ਤੇ ਕਰਾ ਲੈਣਗੇ, ਦੋ ਚਾਰ ਕਿੱਲੇ ਜ਼ਮੀਨ ਦੇ ਹੋਣ ਤੇ ਵੀਰ ਕੋਈ ਕੰਮ ਕਰਦਾ ਹੋਵੇ, ਪੱਚੀ ਛੱਬੀ ਸਾਲ ਤੋਂ ਜ਼ਿਆਦਾ ਨਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਤਰਾਨਵੇਂ ਬੋਰਨ ਕੁੜੀ, ਜੱਟਾਂ ਦੀ ਕੁੜੀ ਹੈ ਜੀ, ਥੋੜੀ ਜਿਹੀ ਭਾਰੀ ਹੈ ਤੇ ਵੀਹ ਪੱਚੀ ਕਿੱਲੇ ਜ਼ਮੀਨ ਦੇ ਭਾਲਦੇ ਨੇ ਜੀ।
ਤੇ ਵਧੀਆ ਜੱਟਾਂ ਦੀ ਕੁੜੀ ਹੈ, ਘਰੇਲੂ ਕੁੜੀ ਹੈ ਜੀ, ਬੀਏ ਕਰੀ ਹੋਈ ਹੈ ਭੈਣ ਦੀ। ਤੇ ਆਪਾਂ ਨੂੰ ਜੱਟਾਂ ਦਾ ਮੁੰਡਾ ਹੀ ਚਾਹੀਦਾ ਜਿਹੜਾ ਮਤਲਬ ਘਰੇਲੂ ਕੁੜੀ ਚਾਹੀਦੀ ਹੈ ਜਿਹੜੇ ਮੁੰਡੇ ਨੂੰ, ਬਾਹਰ ਭੈਣ ਨੇ ਨਹੀਂ ਜਾਣਾ ਜੀ, ਤੇ ਇੱਧਰਲਾ ਮੁੰਡਾ ਹੀ ਚਾਹੀਦਾ ਵੀਹ ਪੱਚੀ ਕਿੱਲਿਆਂ ਦੇ ਵਿੱਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇੱਕ ਆਪਣੇ ਕੋਲੇ ਵੀਰ ਆਇਆ ਜੀ ਮਾਨਸਾ ਏਰੀਆ ਦੇ ਵਿੱਚੋਂ, ਤੇ ਵੀਰ ਨੂੰ ਪੈਂਤੀ ਕਿੱਲੇ ਪੈਲੀ ਆਉਂਦੀ ਹੈ, ਪੈਂਤੀ ਸਾਲ ਹੀ ਉਮਰ ਹੈ, ਤੇ ਵੀਰ ਥੋੜਾ ਜਿਹਾ ਸਧਾਰਨ ਹੈ ਜੀ, ਧਿਆਨ ਨਾਲ ਸੁਣ ਲਓ। ਤੇ ਵੀਰ ਥੋੜਾ ਜਿਹਾ ਸਧਾਰਨ ਹੈ ਜੀ, ਵਿਚਾਰਾ ਇੰਨਾ ਹੈ ਨਹੀਂਗਾ ਚੁਸਤ ਚਲਾਕ। ਤੇ ਆਪਾਂ ਨੂੰ ਗੁੱਡੀ ਚਾਹੀਦੀ ਹੈ ਜੀ, ਚਾਹੇ ਡਿਵੋਰਸ ਵਾਲੀ ਹੋਵੇ, ਨਹੀਂ ਤਾਂ ਬੱਚਾ ਹੋਵੇ ਨਾ, ਜੇ ਹੋਵੇ ਤਾਂ ਕੁੜੀ ਹੋਵੇ, ਕੁੜੀ ਵਾਲੀ ਲੈ ਲੈਣਗੇ ਜੀ, ਕਿੱਲਾ ਨੌ ਵੀ ਕਰਾ ਦੇਣਗੇ ਕੁੜੀ ਦੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਤੇ ਬਸ ਇੱਕ ਫਰਾਡ ਆਈਡੀਆਂ ਤੋਂ ਬਚਿਆ ਕਰੋ ਜੀ, ਫਰਾਡ ਆਈਡੀਆਂ ਬਹੁਤ ਬਣੀਆਂ ਹੋਈਆਂ ਨੇ ਮੇਰੇ ਨਾਮ ਤੇ, ਤੇ ਇਹਨਾਂ ਤੋਂ ਜ਼ਰੂਰ ਬਚੋ ਜੀ। ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਵੀਰ ਦੀ ਉਮਰ ਪੈਂਤੀ ਸਾਲ ਹੀ ਹੈ, ਕੁੜੀ ਤੀਹ ਕੁ ਸਾਲ ਦੀ ਚੱਲ ਜੂਗੀ। ਜੱਟਾਂ ਦੀ ਕੋਈ ਵੀ ਗਰੀਬ ਘਰ ਦੀ ਕੁੜੀ ਹੋਵੇ, ਕੋਈ ਮੰਗ ਡਿਮਾਂਡ ਨਹੀਂ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਇੱਕ ਹੋਰ ਆਈ ਹੈ ਬੀਬੀ ਚਾਲੀ ਕੁ ਸਾਲ ਦੀ, ਤੇ ਉਹ ਹੈਗੀ ਫੌਜੀ ਦੀ ਤਲਾਸ਼ 'ਚ ਜੀ, ਕੁਮਾਰੀ ਹੋਈ ਆ ਹਜੇ ਤੱਕ, ਫੌਜੀ ਦੀ ਤਲਾਸ਼ ਦੇ ਵਿੱਚ। ਜੇ ਕੋਈ ਮੇਰਾ ਵੀਰ ਫੌਜੀ ਬਚਿਆ ਖੁਚਿਆ ਰਹਿੰਦਾ ਤਾਂ ਰੁਪਿੰਦਰ ਕੌਰ ਨਾਲ ਸੰਪਰਕ ਜ਼ਰੂਰ ਕਰੋ। ਤੇ ਭੈਣ ਜੱਟਾਂ ਦੀ ਕੁੜੀ ਹੈ ਜੀ, ਫੌਜੀ ਨਾਲ ਹੀ ਵਿਆਹ ਕਰਾਉਣਾ ਭੈਣ ਨੇ ਰੱਟ ਲਾਈ ਹੋਈ ਹੈ ਜੀ, ਚਾਲੀ ਸਾਲ ਦੀ ਹੋ ਗਈ, ਚਾਹੇ ਮੁੰਡਾ ਵਿਆਹਿਆ ਹੋਵੇ ਬੱਚਾ ਨਾ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ। ਇੱਕ ਜੱਟਾਂ ਦੀ ਕੁੜੀ ਹੋਰ ਆਈ ਹੈ ਜੀ ਆਪਣੇ ਕੋਲੇ, ਚਾਲੀ ਕੁ ਸਾਲ ਏਜ ਹੈ, ਚਾਲੀ ਪੰਤਾਲੀ ਸਾਲ ਦਾ ਹੋਵੇ ਮੁੰਡਾ, ਪੰਤਾਲੀ ਦਾ ਹੋਵੇ, ਛਿਆਲੀ ਦਾ ਹੋਵੇ। ਤੇ ਭੈਣ ਬਹੁਤ ਗਰੀਬ ਘਰੋਂ ਹੈ ਜੀ, ਤੇ ਭੈਣ ਕੋਲੇ ਰਹਿੰਦੀ ਹੈ, ਭੈਣ ਹੀ ਤੋਰੂਗੀ ਉਹਨੂੰ। ਤੇ ਆਪਣੀ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਵੀ ਇਸ ਭੈਣ ਬਾਰੇ ਜੇ ਕੋਈ ਹੈਗਾ ਮੁੰਡਾ, ਚਾਹੇ ਬੱਚੇ ਵਾਲਾ ਹੋਵੇ ਚਾਹੇ ਬਿਨਾਂ ਬੱਚੇ ਤੋਂ ਹੋਵੇ, ਜੇ ਕੋਈ ਇਹ ਭੈਣ ਨੂੰ ਅਪਣਾਉਣਾ ਚਾਹੁੰਦਾ ਤਾਂ ਸੰਪਰਕ ਜ਼ਰੂਰ ਕਰੋ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਆ ਅੱਜ ਬੁੱਢੀ ਮਾਨਸਾ ਏਰੀਏ ਤੋਂ, ਤੇ ਭੈਣ ਨੂੰ ਵੀਹ ਕਿੱਲੇ ਪੈਲੀ ਆਉਂਦੀ ਹੈ ਜੀ। ਭੈਣ ਦਾ ਹੋਇਆ ਹੋਇਆ ਡਿਵੋਰਸ, ਭੈਣ ਕੋਲੇ ਬੱਚਾ ਨਹੀਂ ਹੁੰਦਾ ਜੀ, ਭੈਣ ਕੋਲੇ ਬੱਚਾ ਨਹੀਂ ਹੁੰਦਾ, ਬੱਚੇ ਵਾਲਾ ਚਾਹੀਦਾ ਆਪਾਂ ਨੂੰ। ਬੱਤੀ ਕੁ ਸਾਲ ਉਮਰ ਆ ਭੈਣ ਦੀ, ਜੱਟਾਂ ਦੀ ਕੁੜੀ ਹੈ, ਆਪਾਂ ਨੂੰ ਦਸ ਕਿੱਲਿਆਂ ਤੋਂ ਉੱਤੇ ਚਾਹੀਦਾ ਜੀ। ਭੈਣ ਨੂੰ ਵੀਹ ਕਿੱਲੇ ਆਉਂਦੇ ਨੇ, ਦਸ ਕਿੱਲਿਆਂ ਤੋਂ ਉੱਤੇ ਮੁੰਡਾ ਹੋਵੇ ਤੇ ਨਾਲੇ ਉਹਦੇ ਕੋਲੇ ਬੱਚਾ ਵੀ ਹੋਵੇ। ਭੈਣ ਨੇ ਬੱਚੇ ਵਾਲੇ ਨਾਲ ਵਿਆਹ ਕਰਾਉਣਾ। ਵੀਡੀਓ ਨੂੰ ਦੱਬ ਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਇਆ ਅੱਜ ਸੰਗਰੂਰ ਏਰੀਏ ਦੇ ਵਿੱਚੋਂ ਪਟਵਾਰੀ ਮੁੰਡਾ, ਚਾਰ ਕਿੱਲੇ ਪੈਲੀ ਹੈ ਜੀ, ਜੱਟਾਂ ਦਾ ਮੁੰਡਾ।
ਤੇ ਵੀਰ ਨੂੰ ਕੁੜੀ ਬਸ ਦਸ ਬਾਰਾਂ ਪੜ੍ਹੀ ਹੋਈ ਘਰੇਲੂ ਚਾਹੀਦੀ ਹੈ ਜੀ। ਤੇ ਵੀਰ ਦੀ ਉਮਰ ਹੈਗੀ ਹੈ ਉਨੱਤੀ ਸਾਲ ਤੇ ਕੁੜੀ ਇੱਕ ਅੱਧਾ ਸਾਲ ਘੱਟ ਹੀ ਹੋਵੇ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਜੇ, ਏਰੀਆ ਜਿਹੜਾ ਮਰਜ਼ੀ ਹੋਵੇ। ਧੰਨਵਾਦ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਇੱਥੇ ਮੈਂ ਵੀਰ ਦਾ ਰਿਸ਼ਤਾ ਕਰਵਾਉਣ ਆਈ ਹਾਂ। ਇੱਧਰ ਦੇਖ ਲਓ ਪਿੱਛੇ, ਇਹ ਜਿਹੜਾ ਹੋਟਲ ਤੁਹਾਨੂੰ ਦਿਖ ਰਿਹਾ ਮਿਠਾਸ ਹਵੇਲੀ ਹੈ ਇਹਦਾ ਨਾਮ, ਤੇ ਆਪਾਂ ਇਸ ਦੇ ਮਾਲਕ ਦਾ ਰਿਸ਼ਤਾ ਕਰਵਾਉਣ ਆਏ ਹਾਂ। ਤੁਹਾਨੂੰ ਮਾਲਕ ਦਿਖਾਉਂਦੇ ਆ, ਉਹਦੇ ਪਿੱਛੇ ਖੜਾ ਵੀਰ। ਹਾਂ, ਇਹ ਵੀਰ ਮੇਰੇ ਨਾਲ ਨਹੀਂ ਰਿਸ਼ਤਾ ਕਰਵਾਉਣ 'ਚ, ਜਿਹੜਾ ਉਹ ਪਿੱਛੇ ਵੀਰ ਖੜਾ ਇਸ ਹੋਟਲ ਦਾ ਮਾਲਕ ਹੈ ਤੇ ਆਪਾਂ ਇਹਦਾ ਰਿਸ਼ਤਾ ਕਰਵਾਉਣ ਆਏ ਆ ਜੀ। ਦੇਖੋ ਚੰਗੀ ਤਰ੍ਹਾਂ ਲੋਕੇਸ਼ਨ ਦੇਖ ਲਓ ਪਿਛਲੀ, ਦੇਖੋ ਵੀਰ ਨੂੰ ਕੰਗ੍ਰੈਚੁਲੇਸ਼ਨ ਜ਼ਰੂਰ ਲਿਖ ਦਿਓ ਤੇ ਬਾਕੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਰੁਕ ਕੇ। ਤੇ ਬਾਈ ਦੀ ਗੱਡੀ ਵੀ ਦਿਖਾਉਣੇ ਘੈਂਟ ਜੀ, ਪਿੱਛੇ ਖੜੀ ਹੈ, ਦੇਖੋ ਦੇਖੋ ਦੇਖਿਆ ਕਿੰਨੀ ਚੜਾਈ ਹੈ ਫਿਰ ਤੁਹਾਡੀ ਰੁਪਿੰਦਰ ਕੌਰ ਦੀ। ਮਾੜੇ ਜਿਹੇ ਕਮੈਂਟ ਕਮੁੰਟ ਵਧੀਆ ਕਰਦਿਆ ਕਰੋ। ਅੰਦਰਲੀ ਲੋਕੇਸ਼ਨ ਦਿਖਾਉਣੀ ਆ, ਦੇਖੋ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਹੋਰ ਆਈ ਆ ਬੀਬੀ ਚਾਲੀ ਕੁ ਸਾਲ ਦੀ, ਤੇ ਉਹ ਹੈਗੀ ਫੌਜੀ ਦੀ ਤਲਾਸ਼ 'ਚ ਜੀ, ਕੁਮਾਰੀ ਹੋਈ ਆ ਹਜੇ ਤੱਕ, ਫੌਜੀ ਦੀ ਤਲਾਸ਼ ਦੇ ਵਿੱਚ। ਜੇ ਕੋਈ ਮੇਰਾ ਵੀਰ ਫੌਜੀ ਬਚਿਆ ਖੁਚਿਆ ਰਹਿੰਦਾ ਤਾਂ ਰੁਪਿੰਦਰ ਕੌਰ ਨਾਲ ਸੰਪਰਕ ਜ਼ਰੂਰ ਕਰੋ। ਤੇ ਭੈਣ ਜੱਟਾਂ ਦੀ ਕੁੜੀ ਹੈ ਜੀ, ਫੌਜੀ ਨਾਲ ਹੀ ਵਿਆਹ ਕਰਾਉਣਾ ਭੈਣ ਨੇ ਰੱਟ ਲਾਈ ਹੋਈ ਹੈ ਜੀ। ਚਾਲੀ ਸਾਲ ਦੀ ਹੋ ਗਈ, ਚਾਹੇ ਮੁੰਡਾ ਵਿਆਹਿਆ ਹੋਵੇ ਬੱਚਾ ਨਾ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ। ਇੱਕ ਜੱਟਾਂ ਦੀ ਕੁੜੀ ਹੋਰ ਆਈ ਹੈ ਜੀ ਆਪਣੇ ਕੋਲੇ, ਚਾਲੀ ਕੁ ਸਾਲ ਏਜ ਹੈ, ਚਾਲੀ ਪੰਤਾਲੀ ਸਾਲ ਦਾ ਹੋਵੇ ਮੁੰਡਾ, ਪੰਤਾਲੀ ਦਾ ਹੋਵੇ, ਛਿਆਲੀ ਦਾ ਹੋਵੇ। ਤੇ ਭੈਣ ਬਹੁਤ ਗਰੀਬ ਘਰੋਂ ਹੈ ਜੀ, ਤੇ ਭੈਣ ਕੋਲੇ ਰਹਿੰਦੀ ਹੈ, ਭੈਣ ਹੀ ਤੋਰੂਗੀ ਉਹਨੂੰ। ਤੇ ਆਪਣੀ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਵੀ ਇਸ ਭੈਣ ਬਾਰੇ ਜੇ ਕੋਈ ਹੈਗਾ ਮੁੰਡਾ, ਚਾਹੇ ਬੱਚੇ ਵਾਲਾ ਹੋਵੇ ਚਾਹੇ ਬਿਨਾਂ ਬੱਚੇ ਤੋਂ ਹੋਵੇ, ਜੇ ਕੋਈ ਇਹ ਭੈਣ ਨੂੰ ਅਪਣਾਉਣਾ ਚਾਹੁੰਦਾ ਤਾਂ ਸੰਪਰਕ ਜ਼ਰੂਰ ਕਰੋ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਅੱਜ ਬੁੱਢੀ ਮਾਨਸਾ ਏਰੀਏ ਤੋਂ। ਤੇ ਭੈਣ ਨੂੰ ਵੀਹ ਕਿੱਲੇ ਪੈਲੀ ਆਉਂਦੀ ਹੈ ਜੀ। ਭੈਣ ਦਾ ਹੋਇਆ ਹੋਇਆ ਡਿਵੋਰਸ, ਭੈਣ ਕੋਲੇ ਬੱਚਾ ਨਹੀਂ ਹੁੰਦਾ ਜੀ, ਭੈਣ ਕੋਲੇ ਬੱਚਾ ਨਹੀਂ ਹੁੰਦਾ, ਬੱਚੇ ਵਾਲਾ ਚਾਹੀਦਾ ਆਪਾਂ ਨੂੰ। ਬੱਤੀ ਕੁ ਸਾਲ ਉਮਰ ਆ ਭੈਣ ਦੀ, ਜੱਟਾਂ ਦੀ ਕੁੜੀ ਹੈ, ਆਪਾਂ ਨੂੰ ਦਸ ਕਿੱਲਿਆਂ ਤੋਂ ਉੱਤੇ ਚਾਹੀਦਾ ਜੀ। ਭੈਣ ਨੂੰ ਵੀਹ ਕਿੱਲੇ ਆਉਂਦੇ ਨੇ, ਦਸ ਕਿੱਲਿਆਂ ਤੋਂ ਉੱਤੇ ਮੁੰਡਾ ਹੋਵੇ ਤੇ ਨਾਲੇ ਉਹਦੇ ਕੋਲੇ ਬੱਚਾ ਵੀ ਹੋਵੇ। ਭੈਣ ਨੇ ਬੱਚੇ ਵਾਲੇ ਨਾਲ ਵਿਆਹ ਕਰਾਉਣਾ। ਵੀਡੀਓ ਨੂੰ ਦੱਬ ਕੇ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਪਾਂ ਮਤਲਬ ਬਹੁਤ ਵਧੀਆ ਤਗੜੇ ਤਗੜੇ ਘਰ ਦੇ ਮੁੰਡੇ ਦਾ ਰਿਸ਼ਤਾ ਕਰਾ ਕੇ ਹੁਣ ਚੱਲੇ ਆਂ ਵਾਪਸ। ਤੇ ਬਾਕੀ ਹੁਣ ਜਦੋਂ ਸਾਡੀ ਦੁਬਾਰੇ ਮੀਟਿੰਗ ਹੋਈ ਉਹਦਾ ਤੁਸੀਂ ਕਰੋ ਵੇਟ। ਤੇ ਸਾਨੂੰ ਮੁੰਡਾ ਘਰੇ ਛੱਡਣ ਚੱਲੇ ਆ, ਤੁਸੀਂ ਦੇਖੋ ਆਹ ਬੈਠਾ ਮੁੰਡਾ ਆਪਣਾ, ਆਹ ਬੈਠਾ ਬਾਈ, ਤੇ
ਇੱਕ ਆਪਣੇ ਨਾਲ ਭੈਣ ਹੈ ਇੱਧਰ, ਤੁਸੀਂ ਦੇਖ ਸਕਦੇ ਹੋ, ਮਾਸੀ ਆ ਮੁੰਡੇ ਦੀ, ਤੇ ਆਪਾਂ ਨੂੰ ਲਾਉਣ ਜਾਂਦੇ ਨੇ ਘਰੇ, ਤੇ ਤੁਸੀਂ ਕਰੋ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਪਾਂ ਮਤਲਬ ਬਹੁਤ ਵਧੀਆ ਤਗੜੇ ਤਗੜੇ ਘਰ ਦੇ ਮੁੰਡੇ ਦਾ ਰਿਸ਼ਤਾ ਕਰਾ ਕੇ ਹੁਣ ਚੱਲੇ ਆਂ ਵਾਪਸ, ਤੇ ਬਾਕੀ ਹੁਣ ਜਦੋਂ ਸਾਡੀ ਦੁਬਾਰੇ ਮੀਟਿੰਗ ਹੋਈ ਉਹਦਾ ਤੁਸੀਂ ਕਰੋ ਵੇਟ। ਤੇ ਸਾਨੂੰ ਮੁੰਡਾ ਘਰੇ ਛੱਡਣ ਚੱਲੇ ਆ, ਤੁਸੀਂ ਦੇਖੋ, ਆ ਬੈਠਾ ਮੁੰਡਾ ਆਪਣਾ, ਆ ਬੈਠਾ ਬਾਈ, ਤੇ ਇੱਕ ਆਪਣੇ ਨਾਲ ਭੈਣ ਹੈ ਇੱਧਰ, ਤੁਸੀਂ ਦੇਖ ਸਕਦੇ ਹੋ, ਮਾਸੀ ਆ ਮੁੰਡੇ ਦੀ, ਤੇ ਆਪਾਂ ਨੂੰ ਲਾਉਣ ਜਾਂਦੇ ਨੇ ਘਰੇ, ਤੇ ਤੁਸੀਂ ਕਰੋ।
ਹਾਂਜੀ, ਸਤਿ ਸ੍ਰੀ ਅਕਾਲ। ਅੱਜ ਖਾਸ ਆਪਣੀਆਂ ਜੱਟਾਂ ਦੀਆਂ ਕੁੜੀਆਂ ਲਈ ਵੀਡੀਓ ਪਾਈ ਆ ਮੈਂ, ਤੇ ਜੱਟਾਂ ਦੀ ਜੋ ਵੀ ਮੇਰੀ ਧੀ ਭੈਣ ਹੈ ਤੇ ਉਹੀ ਮੈਸੇਜ ਕਰਿਓ। ਤੇ ਮੁੰਡੇ ਨੂੰ ਵੀਹ ਕਿੱਲੇ ਪੈਲੀ ਆਉਂਦੀ ਹੈ ਜੀ, ਉਹ ਮੈਨੂੰ ਮੈਸੇਜ ਜ਼ਰੂਰ ਕਰੋ। ਵਧੀਆ ਵਿਆਹ ਕਰਨਾ ਮਤਲਬ, ਤੇ ਮਤਲਬ ਵੀਹ ਕਿੱਲੇ ਨੇ ਵੀਰੇ ਕੋਲੇ। ਤੇ ਜੋ ਵੀ ਕੋਈ ਭੈਣ ਜ਼ਿਆਦਾ ਜ਼ਮੀਨ ਵਾਲੇ ਦੀ ਚਾਹਨਾ ਰੱਖਦੀ ਹੈ, ਮੁੰਡੇ ਦੀ ਉਮਰ ਸਾਰੀ ਚੌਵੀ ਸਾਲ ਹੈ, ਤੇ ਮੈਨੂੰ ਮੈਸੇਜ ਜ਼ਰੂਰ ਕਰਿਓ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਲਵਾਣੇ ਸਿੱਖਾਂ ਦਾ ਮੁੰਡਾ ਜੀ, ਅਮਰੀਕਾ ਦੇ ਵਿੱਚ ਪੱਕਾ। ਤੇ ਜਿਹੜੀ ਜਿਹੜੀ ਕੁੜੀ ਨੇ ਮਤਲਬ ਲਵਾਣੇ ਸਿੱਖਾਂ ਦੀ ਕੁੜੀ ਹੋਈ ਹੋਵੇ ਜੀ, ਤੇ ਜਿਹੜੀ ਕੁੜੀ ਜ਼ਿਆਦਾ ਚਾਹਵਾਨ ਹੈ ਬਾਹਰ ਜਾਣ ਦੀ, ਤੇ ਮੁੰਡੇ ਨੇ ਨਾਲ ਲੈ ਕੇ ਜਾਣੀ ਹੈ, ਤੇ ਮੇਰੇ ਨਾਲ ਕੰਟੈਕਟ ਕਰੋ ਜੀ ਮੇਰੇ ਨੰਬਰ ਤੇ। ਤੇ ਮੇਰਾ ਨੰਬਰ ਮਤਲਬ ਪਾਇਆ ਹੋਇਆ, ਆਪਣਾ ਨੰਬਰ ਹੈਗਾ ਪਚਾਨਵੇਂ ਜ਼ੀਰੋ ਦਸ ਚੁਹੱਤਰ ਇੱਕ ਛਿਆਨਵੇਂ, ਤੇ ਜ਼ਰੂਰ ਲਾਓ ਜੀ, ਟਰਾਈ ਕਰੋ ਤੇ ਮੇਰੇ ਨਾਲ ਗੱਲ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇਹ ਹੈਗਾ ਜੀ ਮੇਰਾ ਨਿਊ ਅਕਾਊਂਟ, ਉਹਦੇ ਉੱਤੇ ਫੋਨ ਜ਼ਿਆਦਾ ਆਉਣ ਕਰਕੇ ਮੇਰੇ ਤੋਂ ਵੀਡੀਓ ਨਹੀਂ ਬਣਾਈਆਂ ਜਾਂਦੀਆਂ ਜੀ। ਤੇ ਅੱਜ ਤੋਂ ਬਾਅਦ ਮੈਂ ਆਹ ਆਈਡੀ ਤੇ ਜਿੰਨੀਆਂ ਵੀ ਆਪਣੇ ਰਿਸ਼ਤੇ ਵਾਲੀਆਂ ਗੱਲਾਂ ਨੇ ਤੇ ਜੋ ਵੀ ਆਪਾਂ ਗੱਲਬਾਤ ਕਰਨੀ ਹੈ, ਤੇ ਆਪਾਂ ਆਹ ਆਈਡੀ ਦੇ ਉੱਤੇ ਪਾਇਆ ਕਰਾਂਗੇ ਜੀ। ਇਹਨੂੰ ਫੋਲੋ ਕਰ ਲਓ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਮੇਰਾ ਇਹ ਅਕਾਊਂਟ ਅੱਜ ਤੋਂ ਬਾਅਦ ਚੱਲੂ। Thank you, ਧੰਨਵਾਦ, ਸਤਿ ਸ੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ। ਵਿੱਚ ਵਿੱਚ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਰੁਪਿੰਦਰ ਫੋਨ ਨਹੀਂ ਚੱਕਦੀ ਹੈਗੀ, ਫੇਕ ਹੈ ਸਾਰਾ ਕੁਝ ਜੋ ਵੀ ਹੈ, ਹਨਾ। ਤੇ ਭੈਣੇ, ਐਦਾਂ ਦੇ ਬੈਡ ਕਮੈਂਟ ਨਾ ਕਰਿਆ ਕਰੋ। ਤੇ ਫੋਨ ਇਹਦੇ ਵਿੱਚ ਬਹੁਤ ਜ਼ਿਆਦਾ ਆਉਂਦੇ ਨੇ ਤੇ ਮੈਨੂੰ ਹਰੇਕ ਨਾਲ ਗੱਲ ਕਰਨੀ ਪੈਂਦੀ ਹੈ, ਤੇ ਜਿਹੜਾ ਨੰਬਰ ਮੂਹਰੇ ਆ ਜਾਂਦਾ ਮੈਂ ਚੱਕ ਲੈਂਦੀ ਹਾਂ, ਸ਼ਾਇਦ ਤੁਹਾਡਾ ਨੰਬਰ ਪਿੱਛੇ ਹੋਊਗਾ। ਤੇ ਹੁਣ ਦੋ ਤਿੰਨ ਦਿਨ ਜੇ ਮੈਨੂੰ ਕੋਈ ਨਾ ਫੋਨ ਕਰੇ, ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਜਿਹੜੇ ਪਿਛਲੇ ਪੈਂਡਿੰਗ ਫੋਨ ਪਏ ਨੇ ਉਹਨਾਂ ਨਾਲ ਗੱਲ ਕਰ ਲੂੰਗੀ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਖਾਸ ਨੁਸਖਾ। ਤੇ ਨੁਸਖਾ ਹੈਗਾ ਬੀਬੀਆਂ ਲਈ ਜਿਨ੍ਹਾਂ ਦੇ ਗੋਡਿਆਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ, ਕੜਕ ਕੜਕ ਦੀ ਆਵਾਜ਼ ਆਉਂਦੀ ਹੈ, ਤੇ ਉਹਨਾਂ ਲਈ ਨੁਸਖਾ ਮੇਰੀਆਂ ਭੈਣਾਂ ਜ਼ਰੂਰ ਨੋਟ ਕਰਨ।
ਆਪਾਂ ਨੇ ਲੈਣਾ ਜੀ ਤਿੰਨ ਕਿਲੋ ਦੁੱਧ, ਡੇਢ ਕਿਲੋ ਲੈਣੇ ਨੇ ਸੇਬ ਤੇ ਪਾਈਆ ਲੈਣੇ ਨੇ ਅਖਰੋਟ। ਤੇ ਉਹਨਾਂ ਨੂੰ ਚੰਗੀ ਤਰ੍ਹਾਂ ਸੇਬਾਂ ਨੂੰ ਕੱਦੂਕਸ ਕਰਕੇ ਖੋਏ ਵਾਂਗੂ, ਜਿਵੇਂ ਆਪਾਂ ਗਾਜਰ ਪਾਕ ਰਲਾਉਂਦੇ ਹਾਂ, ਉਸ ਤਰ੍ਹਾਂ ਰਲਾ ਲੈਣਾ। ਜਿਹੜੀਆਂ ਬੀਬੀਆਂ ਨੂੰ ਸ਼ੂਗਰ ਹੈ ਤੇ ਉਹ ਖੰਡ ਨਾ ਪਾਇਓ, ਕਿਉਂਕਿ ਮਾੜਾ ਮੋਟਾ ਮਿੱਠਾ ਉਹਦੇ ਵਿੱਚੋਂ ਨਿਕਲ ਆਉਂਦਾ। ਤੇ ਜਿਹੜੀਆਂ ਬੀਬੀਆਂ ਨੂੰ ਸ਼ੂਗਰ ਹੈ ਨਹੀਂ ਤੇ ਉਹ ਆਪਦੀ ਲੋੜ ਅਨੁਸਾਰ ਸ਼ੱਕਰ ਜਾਂ ਖੰਡ ਪਾ ਸਕਦੀਆਂ ਨੇ। ਤੇ ਇਹਨਾਂ ਨਾਲ ਜਿਹੜੇ ਗੋਡੇ ਮਤਲਬ ਆਪਾਂ ਨੂੰ ਕਹਿ ਦਿੰਦੇ ਨੇ ਵੀ ਨਵੇਂ ਪਵਾਉਣੇ ਪੈਣਗੇ, ਤੇ ਸਭ ਤੋਂ ਵਧੀਆ ਨੁਸਖਾ ਜੀ ਇਹ, ਜ਼ਰੂਰ ਟਰਾਈ ਕਰੋ। ਧੰਨਵਾਦ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। Thank you ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ। ਵਿੱਚ ਵਿੱਚ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਰੁਪਿੰਦਰ ਫੋਨ ਨਹੀਂ ਚੱਕਦੀ ਹੈਗੀ, ਫੇਕ ਹੈ ਸਾਰਾ ਕੁਛ ਜੋ ਵੀ ਹੈ, ਹਨਾ। ਤੇ ਭੈਣੇ ਇੱਦਾਂ ਦੇ ਬੈਡ ਕਮੈਂਟ ਨਾ ਕਰਿਆ ਕਰੋ। ਤੇ ਫੋਨ ਇਹਦੇ ਵਿੱਚ ਬਹੁਤ ਜ਼ਿਆਦਾ ਆਉਂਦੇ ਨੇ ਤੇ ਮੈਨੂੰ ਹਰੇਕ ਨਾਲ ਗੱਲ ਕਰਨੀ ਪੈਂਦੀ ਹੈ, ਤੇ ਜਿਹੜਾ ਨੰਬਰ ਮੂਹਰੇ ਆ ਜਾਂਦਾ ਮੈਂ ਚੱਕ ਲੈਂਦੀ ਹਾਂ, ਸ਼ਾਇਦ ਤੁਹਾਡਾ ਨੰਬਰ ਪਿੱਛੇ ਹੋਊਗਾ। ਤੇ ਹੁਣ ਦੋ ਤਿੰਨ ਦਿਨ ਜੇ ਮੈਨੂੰ ਕੋਈ ਨਾ ਫੋਨ ਕਰੇ, ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਜਿਹੜੇ ਪਿਛਲੇ ਪੈਂਡਿੰਗ ਫੋਨ ਪਏ ਨੇ ਉਹਨਾਂ ਨਾਲ ਗੱਲ ਕਰ ਲੂੰਗੀ। Thank you ਜੀ।
ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਮੇਰੀ ਹੋਰ ਛੋਟੀ ਜਿਹੀ ਬੇਨਤੀ ਹੈ ਮੇਰੇ ਵੀਰਾਂ ਤੇ ਭੈਣਾਂ ਨੂੰ, ਤੇ ਪਲੀਜ਼ ਮੈਨੂੰ ਤਿੰਨ ਚਾਰ ਵਜੇ ਤੱਕ ਫੋਨ ਨਾ ਲਾਇਓ, ਮੇਰੇ ਤੋਂ ਗੱਲ ਨਹੀਂ ਹੋਣੀ। ਤੇ ਆਪਾਂ ਜਿੰਨਾ ਚਿਰ ਮੰਗਣੇ 'ਚ ਹੈ ਉਨਾ ਚਿਰ ਆਪਾਂ ਮਤਲਬ ਕਿਸੇ ਨਾਲ ਗੱਲ ਨਹੀਂ ਕਰਦੇ ਹੈਗੇ। ਤੇ ਆ ਕੇ ਮੈਂ ਮਤਲਬ ਤੁਹਾਨੂੰ ਮੈਸੇਜ ਕਰੂੰਗੀ ਜਾਂ ਫਿਰ ਮੈਂ ਵੀਡੀਓ ਪਾ ਦੂੰਗੀ, ਉਸ ਤੋਂ ਬਾਅਦ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਤੇ ਉਦੋਂ ਪਹਿਲਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੈਨੂੰ ਫੋਨ ਨਾ ਕਰਿਓ, ਤੇ ਹੈ ਨਾ ਡਿਸਟਰਬ ਹੋ ਜਾਂਦਾ ਬੰਦਾ। ਤੇ ਆਪਾਂ ਅੱਜ ਮੰਗਣਾ ਕਰਾਉਣ ਜਾਂਦੇ ਆ, ਤੇ ਤੁਸੀਂ ਦੇਖ ਸਕਦੇ ਹੋ ਜੱਟੀ ਦੀ ਟੌਰ, ਤੇ ਤੁਸੀਂ ਦੇਖ ਸਕਦੇ ਹੋ ਇੱਦਾਂ ਰੁਪਿੰਦਰ ਕੌਰ ਤਿਆਰ ਹੋ ਕੇ ਜਾਂਦੀ ਹੈ। ਜਲਦੀ ਜਲਦੀ ਤੁਹਾਡੇ ਵੀ ਜਦੋਂ ਮੰਗਣੇ ਹੋਣਗੇ ਤੇ ਆਪਾਂ ਇਦੋਂ ਵੀ ਜ਼ਿਆਦਾ ਵਧੀਆ ਕੱਪੜੇ ਪਾ ਕੇ ਆਵਾਂਗੇ। ਤੇ thank you, ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਹੀ ਫਾਇਦੇ ਹੋਣੇ ਨੇ ਇਹਦੇ ਵਿੱਚ। ਤੇ ਕੱਲ੍ਹ ਜਿਹੜਾ ਮੈਂ ਗੂਗਲ ਪੇ ਵਾਲਾ ਨੰਬਰ ਦਿੱਤਾ ਸੀ ਤੁਹਾਨੂੰ, ਤੇ ਉਹ ਮੈਂ ਹਰਖੀ ਹੋਈ ਨੇ ਕਿਹਾ ਸੀਗਾ ਮੈਨੂੰ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਨੇ, ਕੱਲ੍ਹ ਦੇ ਮੈਨੂੰ ਫੋਨ ਘੱਟ ਆਉਂਦੇ ਨੇ। ਤੇ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਫੋਨ ਨਾ ਕਰਿਆ ਕਰੋ, ਮੈਸੇਜ ਕਰ ਦਿਆ ਕਰੋ, ਮੈਂ ਆਪਦੇ ਆਪ ਹੀ ਰਿਪਲਾਈ ਦੇ ਦਿੰਦੀ ਹਾਂ। ਜਿਹੜੇ ਜਿਹੜੇ ਵੀਰਾਂ ਨੂੰ ਮੈਂ ਰਿਪਲਾਈ ਦਿੱਤੇ ਹੋਏ ਨੇ, ਜਿਹੜੇ ਵੀਰਾਂ ਦੇ ਮਤਲਬ ਅੱਜ ਮੰਗਣਾ ਜਾਂ ਰਿਸ਼ਤੇ ਹੋਏ ਨੇ, ਤੇ ਪਲੀਜ਼ ਉਹ ਕਮੈਂਟ ਦੇ ਵਿੱਚ ਸਾਰਿਆਂ ਨੂੰ ਦੱਸਿਆ ਕਰੋ ਵੀ ਇੱਦਾਂ ਹੁੰਦਾ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਆ ਕਰੋ। ਓਕੇ, thank you, ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਂ ਜਾ ਰਹੀ ਹਾਂ ਮੰਗਣੇ ਤੇ। ਤੇ ਇੱਕ ਮੇਰੇ ਵੀਰ ਦਾ ਮੰਗਣਾ ਆਪਾਂ ਨੇ ਕਰਾਤਾ, ਮਤਲਬ ਅੱਜ ਹੋ ਜਾਣਾ ਹੈ। ਤੇ ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਵੀ ਮੇਰੇ ਕਰੇ ਹੋਏ ਬਹੁਤ ਜਲਦੀ ਜਲਦੀ ਰਿਸ਼ਤੇ ਸਿਰੇ ਚੜ੍ਹ ਰਹੇ ਨੇ, ਤੇ ਬਹੁਤ ਬਹੁਤ ਧੰਨਵਾਦ। ਤੇ ਵੀਰ ਮੇਰਾ ਇਹ ਮੇਰੀ ਵੀਡੀਓ ਦੇ ਵਿੱਚ ਵੀ thank you ਜ਼ਰੂਰ ਲਿਖੇ, ਤੇ ਹੈ ਨਾ ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ thank you ਲਿਖਦੇ ਹੋ ਤੇ ਬਾਕੀ ਦਿਆਂ ਨੂੰ ਪਤਾ ਲੱਗਦਾ ਵੀ ਹਾਂ ਰੁਪਿੰਦਰ ਕੌਰ ਵਾਕਈ ਰਿਸ਼ਤੇ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਂ ਮਿਸਤਰੀਆਂ ਦੀਆਂ ਕੁੜੀਆਂ ਦੇ ਰਿਸ਼ਤੇ ਲੈ ਕੇ ਆਈ ਹਾਂ ਜੀ। ਮਿਸਤਰੀਆਂ ਦੀਆਂ ਕੁੜੀਆਂ ਤਿੰਨ ਨੇ ਤੇ ਤਿੰਨੀ ਮੇਰੀਆਂ ਭੈਣਾਂ ਚਾਲੀ ਪਲੱਸ ਨੇ, ਤੇ ਜੇ ਕੋਈ ਜ਼ਿਆਦੇ ਏਜ ਦਾ ਮੁੰਡਾ ਮਿਸਤਰੀਆਂ ਦਾ ਹੈਗਾ, ਜਿਹਦਾ ਹੀ ਆਪਦੀ ਵਰਕਸ਼ਾਪ ਹੋਵੇ, ਆਪਦਾ ਕੰਮ ਹੋਵੇ, ਤੇ ਉਹ ਮੇਰੇ ਲਈ ਮੇਰੇ ਨਾਲ ਸੰਪਰਕ ਜ਼ਰੂਰ ਕਰਨ ਜੀ। ਆਪਣੀਆਂ ਤਿੰਨ ਭੈਣਾਂ ਨੇ, ਤਿੰਨਾਂ ਦਾ ਹੀ ਆਪਾਂ ਨੇ ਮਿਸਤਰੀਆਂ ਦੇ ਮੁੰਡਿਆਂ ਨਾਲ ਰਿਸ਼ਤਾ ਕਰਨਾ ਤੇ ਉਹਨਾਂ ਨੇ ਮੈਨੂੰ ਰਿਕੁਐਸਟ ਪਾਈ ਹੈ ਤੇ ਬੇਨਤੀ ਹੈ ਵੀ ਬੇਨਤੀ ਪ੍ਰਵਾਨ ਕਰਿਓ ਵੀਰ ਜੀ। ਜੀ ਜਿਹੜਾ ਵੀ ਮਿਸਤਰੀ ਕਾਸਟ ਦਾ ਲੜਕਾ ਚਾਲੀ ਪਲੱਸ ਹੈ, ਉਹ ਮੇਰੇ ਨਾਲ ਸੰਪਰਕ ਜ਼ਰੂਰ ਕਰੋ, ਕਿਉਂਕਿ ਕੁੜੀਆਂ ਚਾਲੀ ਪਲੱਸ ਨੇ, ਕੁਮਾਰੀਆਂ ਨੇ, ਤੇ ਇੱਕ ਵਾਰੀ ਮੈਨੂੰ ਮੈਸੇਜ ਜ਼ਰੂਰ ਕਰੋ ਜੀ। ਬਸ ਮਿਸਤਰੀਆਂ ਖਾਤਰ ਹੈ ਜੀ ਇਹ, ਮਿਸਤਰੀਆਂ ਤੋਂ ਬਿਨਾਂ ਹੋਰ ਚਾਹੇ ਕੋਈ ਮੈਸੇਜ ਨਾ ਕਰਿਓ। Thank you, ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਦੇਖੋ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਆਪਦੇ ਆਪ ਮੈਨੂੰ ਫੋਨ ਨਾ ਲਾਓ, ਤੁਸੀਂ ਸਿਰਫ ਮੈਸੇਜ ਕਰੋ, ਮੈਂ ਖੁਦ ਫੋਨ ਲਾਉਂਗੀ। ਮੈਨੂੰ ਬਹੁਤ ਇੱਦਾਂ ਦਿੱਕਤ ਆਉਂਦੀ ਹੈ, ਕਿਸੇ ਨਾਲ ਤੁਸੀਂ ਮੈਨੂੰ ਗੱਲ ਨਹੀਂ ਕਰਨ ਦਿੰਦੇ ਹੈਗੇ। ਇੱਦਾਂ ਤਾਂ ਮੇਰੀ ਤੁਹਾਡੇ ਨਾਲ ਵੀ ਨਹੀਂ ਕਿਸੇ ਨਾਲ ਗੱਲ ਹੋਣੀ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹ ਹੈ ਵੀ ਮੈਂ ਆਪਦੇ ਆਪ ਫੋਨ ਲਾਊਂ ਤੁਹਾਨੂੰ, ਤੁਸੀਂ ਮੈਨੂੰ ਫੋਨ ਨਾ ਲਾਓ ਜੀ। ਤੇ ਇੱਕੋ ਹੀ ਬੇਨਤੀ ਹੈ ਜੀ, ਆਹ ਦੇਖੋ ਹੱਥ ਬੰਨ੍ਹਦੀ ਹਾਂ ਮੈਂ ਤੁਹਾਡੇ ਮੂਹਰੇ, ਤੁਸੀਂ ਫੋਨ ਨਾ ਲਾਓ, ਮੈਂ ਖੁਦ ਲਾਉਂਗੀ, ਤੁਸੀਂ ਮੈਸੇਜ ਛੱਡ ਦਿਓ। ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਂ ਬਹੁਤ ਖਾਸ ਵੀਡੀਓ ਪਾਈ ਹੈ। ਇਹ ਹੈਗੀ ਆਪਣੀ ਮਜ਼੍ਹਬੀ ਸਿੱਖਾਂ ਦੇ ਮੁੰਡੇ ਲਈ, ਤੇ ਜਿਹੜਾ ਮੁੰਡਾ ਫੌਜ ਜਾਂ ਪੁਲਿਸ 'ਚ ਹੈ ਉਹਨਾਂ ਲਈ ਵੀਡੀਓ ਹੈ। ਤੇ ਪਲੀਜ਼ ਮੈਨੂੰ ਮੈਸੇਜ ਜ਼ਰੂਰ ਕਰੋ। ਤੇ ਕੁੜੀ ਮਤਲਬ ਪੜ੍ਹੀ ਹੋਈ ਆ, ਵਧੀਆ ਘਰੋਂ ਆ, ਵਿਆਹ ਵੀ ਵਧੀਆ ਕਰਨਗੇ, ਤੇ ਮੈਨੂੰ ਮੈਸੇਜ ਕਰੋ ਜੀ। ਤੇ ਜਿਹੜਾ ਕੋਈ ਪੁਲਿਸ ਵਾਲਾ ਤੇ ਆਪਣੇ ਸੰਗਰੂਰ ਮਾਨਸੇ ਦੇ ਏਰੀਏ ਦੇ ਵਿੱਚ ਹੋਵੇ ਪੁਲਿਸ ਵਾਲਾ, ਤੇ ਫੌਜੀ ਜਿੱਥੋਂ ਮਰਜ਼ੀ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ। ਤੇ ਇੱਕ ਬੇਨਤੀ ਮੇਰੀ ਹੋਰ ਪ੍ਰਵਾਨ ਕਰੋ ਜੀ, ਤੇ ਸੱਤ ਵਜੇ ਤੋਂ ਬਾਅਦ ਮੈਨੂੰ ਕੋਈ ਫੋਨ ਨਾ ਕਰਿਓ, ਸਵੇਰੇ ਮੈਨੂੰ ਦਸ ਵਜੇ ਤੋਂ ਪਹਿਲਾਂ ਕੋਈ ਫੋਨ ਨਾ ਕਰਿਓ। ਇਹ ਵੀਡੀਓ ਮੇਰੀ ਚੰਗੀ ਤਰ੍ਹਾਂ ਵਾਇਰਲ ਕਰ ਦਿਓ, ਕਿਉਂਕਿ ਆਪਾਂ ਨੇ ਸੱਤ ਵਜੇ ਤੋਂ ਬਾਅਦ 'ਚੋਂ ਕੋਈ ਫੋਨ ਨਹੀਂ ਸੁਣਨਾ ਹੈਗਾ, ਤੇ ਰਾਤ ਸਵੇਰੇ ਦਸ ਵਜੇ ਤੋਂ ਪਹਿਲਾਂ ਕੋਈ ਫੋਨ ਨਹੀਂ ਸੁਣਨਾ। ਤੇ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੈਨੂੰ ਮੈਸੇਜ ਕਰਿਆ ਕਰੋ, ਫੋਨ ਮੈਂ ਆਪਦੇ ਆਪ ਹੀ ਕਰ ਲੂੰਗੀ, ਤੇ ਮੇਰੀ ਬੇਨਤੀ ਪ੍ਰਵਾਨ ਕਰਨਾ ਜੀ। Thank you, ਧੰਨਵਾਦ, ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਂ ਆਪਦਾ ਇਹਦੇ ਵਿੱਚ ਨੰਬਰ ਛੱਡਣ ਲੱਗੀ ਹਾਂ ਜੀ। ਬਹੁਤ ਸਾਰੀਆਂ ਫੇਕ ਆਈਡੀਆਂ ਬਣਦੀਆਂ ਨੇ ਮੇਰੇ ਨਾਮ ਦੇ ਉੱਤੇ, ਤੇ ਕਿਉਂਕਿ ਲੋਕ ਤੰਗ ਪਰੇਸ਼ਾਨ ਹੁੰਦੇ ਨੇ ਮੇਰੇ ਨੰਬਰ ਦੀ ਵਜ੍ਹਾ ਨਾਲ, ਮੈਂ ਅੱਜ ਆਪਦਾ ਇਹਦੇ ਉੱਤੇ ਨੰਬਰ ਛੱਡਣ ਲੱਗੀ ਹਾਂ। ਤੇ ਨੰਬਰ ਮੇਰਾ ਮੈਂ ਇੱਥੇ ਮੈਂਸ਼ਨ ਕਰੂੰਗੀ, ਲਿਖੂੰਗੀ, ਤੇ ਉਹਨੂੰ ਦੇਖ ਕੇ WhatsApp number ਹੈ, ਬਿਨਾਂ ਮਤਲਬ ਤੋਂ ਮੈਨੂੰ ਕੋਈ ਫੋਨ ਨਾ ਕਰੇ। ਜਿਹਨੂੰ ਕੰਮ ਹੈ ਸਿਰਫ ਆਪਦਾ ਮੈਸੇਜ ਕਰੋ, ਉਸ ਤੋਂ ਬਾਅਦ ਜਦ ਮੈਂ ਮੈਸੇਜ ਦਾ ਰਿਪਲਾਈ ਦੂੰਗੀ ਤੇ ਮੈਂ ਆਪਦੇ ਆਪ ਹੀ। ਹਾਂਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਏ ਹਾਂ ਲੁਧਿਆਣੇ ਦੇਖ ਦਿਖਈਆ ਕਰਾਉਣ, ਤੇ ਤੁਸੀਂ ਦੇਖ ਸਕਦੇ ਹੋ ਇੱਧਰ। ਤੇ ਆਪਾਂ ਮਤਲਬ ਕੁੜੀ ਤੇ ਮੁੰਡੇ ਨੂੰ ਨਹੀਂ ਦਿਖਾਵਾਂਗੇ, ਕਿਉਂਕਿ ਇਹਨਾਂ ਨੇ ਕਿਹਾ ਵੀ ਅਸੀਂ ਤੇ ਮਤਲਬ ਕੈਮਰੇ ਦੇ ਵਿੱਚ ਨਹੀਂ ਆਉਣਾ। ਤੇ ਬਹੁਤ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਅੱਜ ਬਹੁਤ ਖਾਸ ਵਿਸ਼ੇ ਤੇ ਮੈਂ ਵੀਡੀਓ ਪਾਈ ਹੈ ਤੇ ਇਨਬਾਕਸ ਦੇ ਵਿੱਚ ਨੰਬਰ ਸੈਂਡ ਕਰਿਆ ਕਰੋ, ਕਿਉਂਕਿ ਇਦਾਂ ਮੈਨੂੰ ਬਹੁਤ ਕੁੜੀਆਂ ਨੇ ਮੈਸੇਜ ਭੇਜੇ ਨੇ, ਕਹਿੰਦੀ ਦੀਦੀ ਵੀ ਕੋਈ ਸਾਡਾ ਨੰਬਰ ਚੱਕ ਲੈਂਦਾ ਹੈ ਵਾ। ਤੇ ਇਦਾਂ ਤੁਸੀਂ ਮੈਸੇਜ ਕੁੜੀਆਂ ਖਾਸ ਕਰਕੇ ਮੇਰੀਆਂ ਭੈਣਾਂ ਇਨਬਾਕਸ ਦੇ ਵਿੱਚ ਨੰਬਰ ਸੈਂਡ ਕਰਨਾ ਆਪਦਾ। ਇਨਬਾਕਸ ਮੈਂ ਡੇਲੀ ਚੈੱਕ ਕਰਦੀ ਹਾਂ, ਕਿਤੇ ਕਹਿ ਵੀ ਮਿਸ ਹੋ ਜਾਵੇ, ਨਹੀਂ ਤਾਂ ਮੈਂ ਚੈੱਕ ਕਰਦੀ ਹਾਂ। ਤੇ ਜਿਹਨੂੰ ਜਿਹਨੂੰ ਮੈਂ ਫੋਨ ਕਰਿਆ ਤਾਂ ਪਲੀਜ਼ ਮੈਸੇਜ thank you ਜ਼ਰੂਰ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਗੁੱਡੀ ਤੇ ਗੁੱਡੀ ਦੀ ਉਮਰ ਹੈਗੀ ਹੈ ਸੱਤੀ ਸਾਲ, ਕੈਨੇਡਾ ਦੀ ਪੀ ਆਰ ਪੀ ਆਰ ਹੈ ਜੀ, ਪੰਜ ਛੇ ਸਾਲ ਦੀ ਲਵੇ ਕੁੜੀ ਹੈ ਤੇ ਭੈਣ ਨੂੰ ਇੱਧਰਲਾ ਮੁੰਡਾ ਹੀ ਚਾਹੀਦਾ, ਦਸਾਂ ਬਾਰਾਂ ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ ਤੇ ਕਮੈਂਟਾਂ ਦੇ ਵਿੱਚ ਹੀ ਮੈਨੂੰ ਆਪਦੀ ਰਾਏ ਦੇ ਦਿਆ ਕਰੋ ਜੀ, ਮੈਂ ਫੋਨ ਜ਼ਰੂਰ ਲਾਉਂਗੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਏ ਨੇ ਕੈਨੇਡਾ ਚੋਂ ਦੋ ਮੁੰਡੇ ਸਕੇ ਭਾਈ ਨੇ ਜੀ ਤੇ ਦੋ ਇੰਡੀਆ 'ਚ ਸਕੀਆਂ ਭੈਣਾਂ ਚਾਹੀਦੀਆਂ ਨੇ। ਮੁੰਡੇ ਇੱਕ ਤਾਂ ਚੌਵੀ ਸਾਲ ਦਾ, ਇੱਕ ਮੁੰਡਾ ਬਾਈ ਸਾਲ ਦਾ ਤੇ ਕੁੜੀਆਂ ਇਹਨਾਂ ਤੋਂ ਆਪਾਂ ਨੂੰ ਜੇ ਬਾਹਲਾ ਨਹੀਂ ਸਾਲ ਸਾਲ ਛੋਟੀਆਂ ਹੋਣ ਤੇ ਦੋ ਸਕੀਆਂ ਭੈਣਾਂ ਹੀ ਚਾਹੀਦੀਆਂ ਨੇ ਜੀ ਇਹਨਾਂ ਨੂੰ। ਤੇ ਵੀਡੀਓ ਨੂੰ ਕਰਦੇ ਦੱਬ ਕੇ ਸ਼ੇਅਰ ਤੇ ਇਹ ਹੈਗੇ ਨੇ ਆਪਣੇ ਮੋਗੇ ਏਰੀਏ ਦੇ ਵਿੱਚੋਂ ਮੁੰਡੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਪਹਿਲਾਂ ਤਾਂ ਮੈਂ ਮਾਫੀ ਮੰਗਦੀ ਹਾਂ ਜੀ, ਮੈਂ ਮਤਲਬ ਬਹੁਤ ਦਿਨਾਂ ਮਗਰੋਂ ਡਾਟੇ ਸ਼ੁਰੂ ਕਰੇ ਨੇ ਪਾਉਣੇ, ਕਿਉਂਕਿ ਮੈਂ ਥੋੜ੍ਹਾ ਜਿਹਾ ਬਿਜ਼ੀ ਸੀ, ਇਸ ਕਰਕੇ ਮੇਰੇ ਤੋਂ ਡਾਟੇ ਨਹੀਂ ਪਏ। ਤੇ ਆਪਣੀ ਇੱਕ ਅੱਜ ਇਹ ਬੇਨਤੀ ਹੈ, ਕੈਨੇਡਾ ਦੀ ਪੀ ਆਰ ਹੈ, ਭੈਣ ਦਾ ਡਿਵੋਰਸ ਹੋਇਆ ਹੋਇਆ ਜੀ, ਕੋਈ ਵਧੀਆ ਮੁੰਡਾ ਹੋਵੇ ਪੰਦਰਾਂ ਚੌਦਾਂ ਪੰਦਰਾਂ ਕਿੱਲਿਆਂ ਦੇ ਵਿੱਚ, ਦਸ ਕਿੱਲਿਆਂ ਤੋਂ ਉੱਤੇ ਹੋਣ ਜੀ। ਭੈਣ ਨੱਬੇ ਦੀ ਬੋਰਨ ਹੈ ਜੀ, ਮੁੰਡਾ ਥੋੜ੍ਹਾ ਜਿਹਾ ਵੱਡਾ ਹੀ ਹੋਣਾ ਚਾਹੀਦਾ ਭੈਣ ਤੋਂ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਵਕੀਲ ਮੁੰਡਾ ਆਇਆ ਜੀ। ਵਕੀਲ ਮੁੰਡਾ ਆਇਆ, ਪਟਿਆਲਾ ਏਰੀਆ ਜੀ, ਸੋਲਾਂ ਕਿੱਲੇ ਪੈਲੀ ਹੈ ਤੇ ਮੁੰਡੇ ਨੂੰ ਵਕੀਲ ਹੋਵੇ ਜਾਂ ਟੀਚਰ ਲੱਗੀ ਹੋਵੇ ਕੁੜੀ ਤੇ ਜੱਟਾਂ ਦੀ ਕੁੜੀ ਚਾਹੀਦੀ ਹੈ ਜੀ, ਵਧੀਆ ਵਿਆਹ ਮੰਗਦੇ ਨੇ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਜੇ ਕੋਈ ਭੈਣ ਵਕੀਲ ਮੁੰਡੇ ਦੀ ਚਾਹਨਾ ਰੱਖਦੀ ਹੈ ਤਾਂ ਮੈਨੂੰ ਸੰਪਰਕ ਜ਼ਰੂਰ ਕਰੋ ਜੀ। ਕਮੈਂਟਾਂ ਦੇ ਵਿੱਚ ਹੀ ਦੱਸ ਦਿਆ ਕਰੋ, ਫੋਨ ਨਾ ਲਾਇਆ ਕਰੋ ਜੀ ਤੇ ਫੋਟੋ ਤੇ ਡਾਟਾ ਭੇਜ ਦਿਆ ਕਰੋ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲੇ ਆਈ ਹੈ ਇੱਕ ਕੈਨੇਡਾ ਦੀ ਚਾਲੀ ਕੁ ਸਾਲ ਦੀ ਹੈ ਜੀ, ਜ਼ਿਆਦਾ ਉਮਰ ਨਹੀਂ ਹੈਗੀ ਭੈਣ ਦੀ ਤੇ ਉਹਨਾਂ ਨੂੰ ਕੈਨੇਡਾ ਦੀ ਆਪ ਤਾਂ ਸਿਟੀਜ਼ਨ ਹੈਗੀ ਨੇ ਤੇ ਉਹਨਾਂ ਨੂੰ ਮੁੰਡਾ ਵੀ ਸਿਟੀਜ਼ਨ ਹੀ ਚਾਹੀਦਾ ਜੀ, ਜਿਹਦਾ ਉਹਦਾ ਆਪਦਾ ਘਰ ਲੈਤਾ ਹੋਵੇ। ਭੈਣ ਦਾ ਹੋਇਆ ਹੋਇਆ ਡਿਵੋਰਸ, ਬੱਚੇ ਘਰ ਵਾਲੇ ਕੋਲੇ ਨੇ ਤੇ ਭੈਣ ਨੂੰ ਸਿਟੀਜ਼ਨ ਚਾਹੀਦਾ ਜੀ ਜਿਹਦੇ ਕੋਲੇ ਆਪਦਾ ਘਰ ਹੋਵੇ। ਚਾਲੀ ਸਾਲ ਭੈਣ ਦੀ ਉਮਰ ਆ, ਮੁੰਡੇ ਦੀ ਪੰਤਾਲੀ, ਛਿਆਲੀ, ਸੰਤਾਲੀ ਸਾਲ ਤੱਕ ਚੱਲ ਜੂ। ਵੀਡੀਓ ਨੂੰ ਕਰ ਦਿਓ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮਿਸਤਰੀ ਸਿੰਘਾਂ ਦੀ ਕੁੜੀ ਆਈ ਹੈ ਜੀ, ਕੈਨੇਡਾ ਦੀ ਪੀ ਆਰ, ਤੀਹ ਕੁ ਲੱਖ ਰੁਪਈਆ ਡਿਮਾਂਡ ਹੈ ਜੀ ਭੈਣ ਉਰਾਂ ਦੀ। ਉਮਰ ਹੈਗੀ ਹੈ ਭੈਣ ਦੀ ਪੱਚੀ ਕੁ ਸਾਲ ਤੇ ਮੁੰਡਾ ਦੋ ਚਾਰ ਸਾਲ ਬੜਾ ਚੱਲ ਜੂਗਾ। ਤੇ ਜੇ ਜੱਟਾਂ ਦੇ ਮੁੰਡੇ ਨੇ ਮਤਲਬ ਉਹਦੇ ਨਾਲ ਵਿਆਹ ਕਰਾਉਣਾ ਤਾਂ ਪੰਜ ਕੁ ਕਿੱਲਿਆਂ ਤੋਂ ਘੱਟ ਨਾ ਹੋਣ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਤੇ ਭੈਣ ਇੱਧਰ ਆ ਚੁੱਕੀ ਹੈ ਜੀ, ਇਸ ਕਰਕੇ ਆਪਾਂ ਨੂੰ ਮੁੰਡਾ ਜਲਦੀ ਚਾਹੀਦਾ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਖੰਨੇ ਏਰੀਏ ਤੋਂ ਕੁੜੀ ਤੇ ਕੈਨੇਡਾ ਪੀ ਆਰ ਹੈ ਭੈਣ। ਦਸਾਂ ਬਾਰਾਂ ਕਿੱਲਿਆਂ ਦੇ ਵਿੱਚ ਰਿਸ਼ਤਾ ਕਰਦੇ ਨੇ ਜੀ। ਮੁੰਡਾ ਚਾਹੀਦਾ ਆਪਾਂ ਨੂੰ ਇੱਧਰਲਾ ਤੇ ਅਠਾਨਵੇਂ ਦੀ ਬੋਰਨ ਹੈ। ਮੁੰਡਾ ਕੁੜੀ ਤੋਂ ਦੋ ਤਿੰਨ ਸਾਲ ਵੱਡਾ ਚੱਲ ਜੂਗਾ, ਇਹ ਜ਼ਿਆਦਾ ਵੱਡਾ ਨਾ ਹੋਵੇ। ਇਹਨਾਂ ਨੂੰ ਆਪਦੇ ਏਰੀਏ ਕੰਨੀ ਮੁੰਡਾ ਚਾਹੀਦਾ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਭੈਣ ਕੈਨੇਡਾ ਦੀ ਪੀ ਆਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲ ਬਾਪੂ ਆਇਆ ਜੀ। ਸੱਠ ਕੁ ਸਾਲ ਉਮਰ ਹੈ ਬਾਪੂ ਦੀ ਤੇ ਬਾਪੂ ਦੀ ਘਰ ਵਾਲੀ ਮੰਜੇ ਤੇ ਪਈ ਹੈ। ਬੇਟਾ ਤੀ ਗੱਭਰੂ ਜਵਾਨ, ਉਹਦੀ ਹੋ ਗਈ ਡੈਥ ਤੇ ਬਾਪੂ ਨੇ ਕਰਵਾਉਣਾ ਵਿਆਹ। ਤੇ ਜੇ ਕੋਈ ਜ਼ਿਆਦੇ ਏਜ ਦੀ ਬੀਬੀ ਹੈਗੀ ਹੈ ਕੋਈ ਜਿਹਦੇ ਬੱਚਾ ਹੋ ਸਕਦਾ ਤੇ ਜਾਂ ਫਿਰ ਬੱਚਾ ਹੈਗਾ ਜਾਂ ਹੋ ਸਕਦਾ, ਤੇ ਉਹਦੇ ਨਾਂ ਪੰਜ ਕਿੱਲੇ ਬਾਪੂ ਜ਼ਮੀਨ ਦੇ ਕਰਾਊਗਾ, ਵਿਆਹ ਪੱਕਾ ਕਰਾਊ। ਘਰ ਵਾਲੀ ਮੰਜੇ ਤੇ ਪਈ ਹੈ ਜੀ। ਤੇ ਇੱਕ ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੀਡੀਓ ਦੇ ਵਿੱਚ ਕੋਈ ਮਜ਼ਾਕ ਦਾ ਸਾਧਨ ਨਾ ਬਣਿਓ ਤੇ ਬਾਪੂ ਤੇ ਕੋਈ ਮਜ਼ਾਕ, ਕਿਸੇ ਤਰ੍ਹਾਂ ਦਾ ਵੀ ਮਜ਼ਾਕ ਨਾ ਕਰਿਓ, ਕਿਉਂਕਿ ਬਹੁਤ ਮਜਬੂਰੀ ਹੈ ਉਹਦੀ। ਤੇ ਸਤਾਈ ਕਿੱਲੇ ਪੈਲੀ ਹੈ ਬਾਪੂ ਕੋਲੇ, ਕਿਉਂਕਿ ਉਹਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ। ਤੇ ਪੰਜ ਕਿੱਲੇ ਪੈਲੀ ਆਉਂਦੀ ਦੇ ਜਨਾਨੀ ਦੇ ਨਾਂ ਕਰਾਊ, ਚਾਲੀ ਪੰਤਾਲੀ ਸਾਲ ਦੀ ਹੋਵੇ ਜਨਾਨੀ। ਧੰਨਵਾਦ ਜੀ।